ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਅੱਜ ਦੀ ਕਰਦੇ ਹਾਂ ਵੀਡੀਓ ਸ਼ੁਰੂ। ਤੇ ਅੱਜ ਆਪਾਂ ਕਈ ਸੰਦੇ ਲੈ ਕੇ ਆਏ ਆ ਤੇ ਆਪਾਂ ਆਏ ਆ ਬਲਜੀਤ ਸਿੰਘ ਬਾਈ ਦੇ ਘਰੇ ਜੈਤੋ ਮੰਡੀ। ਤੇ ਬਾਈ ਮਿਸਤਰੀ ਆ ਬਲਜੀਤ, ਤੇ ਨਵੇਂ ਸੰਦੇ ਦਿੰਦਾ ਬਣਾ ਕੇ ਤੇ ਪੁਰਾਣੇ ਕੱਟ ਲੈਂਦਾ ਵਿੱਚ। ਤੇ ਬਾਈ ਕੋਲੇ ਇੱਕ ਤਾਂ ਪੁਰਾਣੇ ਹਲ ਆਏ ਆ ਬਹੁਤ ਵਧੀਆ 11, ਤੇ ਉਹ ਵਿਖਾਵਾਂਗੇ ਤੁਹਾਨੂੰ। ਇੱਕ 9 ਹਲ ਆ ਬਹੁਤ ਵਧੀਆ ਬਾਈ, ਉਹ ਵੀ ਸਾਰੇ ਭਰਾ ਦੇਖ ਲਓ। ਇੱਕ ਕੱਦੂ ਕਰਨ ਵਾਲੀ ਘਿਰਲੀ ਕਹਿੰਦੇ ਆ, ਕੋਈ ਚਰਖੜੀ ਕਹਿੰਦਾ, ਉਹ ਵੀ ਬਹੁਤ ਨਵੀਂ ਪਈ ਆ ਬਾਈ ਉਹ ਵੀ। ਤੇ ਇੱਕ ਬਾਈ ਕੋਲੇ ਕਾਰ ਆਲਟੋ ਬਲਜੀਤ ਕੋਲੇ, ਤੇ ਉਹ ਵੀ ਵੇਖ ਲਿਓ ਬਾਈ। ਤੇ ਇੱਕ ਇਹਦੇ ਪਿੱਛੇ ਟਰੈਕਟਰ ਪਾਇਆ ਵਾ, ਪਿਛਲੇ ਪਾਸੇ ਸਾਰੀਆਂ ਵੀਡੀਓ ਦੇ ਪਿੱਛੇ ਟਰੈਕਟਰ ਪਾਇਆ ਵਾ ਪ੍ਰੀਤ, ਉਹ ਵੀ ਸਾਰੇ ਭਰਾ ਦੇਖ ਲਿਓ। ਤੇ ਅੱਜ ਵਾਲੀ ਵੀਡੀਓ 'ਚ ਆਪਾਂ ਚਾਰ ਪੰਜ ਚੀਜ਼ਾਂ ਪਾਈਆਂ ਤੇ ਚਾਰੇ ਪੰਜਾਂ ਚੀਜ਼ਾਂ ਦੇਖ ਲਓ। ਤੇ ਪਹਿਲਾਂ ਤੁਹਾਨੂੰ ਦਿਖਾਉਣੇ ਆਪਾਂ ਪਹਿਲਾਂ ਹਲ ਬਾਈ ਦੇ 11। ਆ ਬਾਈ, ਬਾਈ ਕੋਲੇ ਹਲ ਆ 11, ਤੇ ਸਾਰੇ ਭਰਾ ਚੈੱਕ ਕਰ ਲਓ 11 ਹਲ। ਕਿਸੇ ਨੇ ਵੀ ਲੈਣੇ ਤਾਂ ਵਧੀਆ ਹਾਲਤ 'ਚ ਪਏ ਆ, ਨਵਿਆਂ ਵਰਗੇ ਪਏ ਆ ਹਲ 11। ਤੇ ਆਹ ਦੇਖੋ ਜੀ, ਤੇ ਸ਼ਾਇਦ ਤਲਵੰਡੀ ਦੇ ਹਲ ਬਣੇ ਵੇ ਆ ਇਹ। ਤੇ ਦੇਖ ਲਿਓ ਬਾਈ ਨਾ ਵਿੱਚ ਕੱਟਦਾ। ਬਾਈ ਕਹਿੰਦਾ ਵੀ 13 ਹਲ ਮੈਥੋਂ ਬਣਾ ਕੇ ਲੈ ਗਿਆ ਕੋਈ ਤੇ 11 ਮੈਨੂੰ ਕਟਾ ਗਿਆ। ਆ ਨਵੇਂ ਹਲ ਆ। ਤੇ ਬਾਈ ਕਹਿੰਦਾ 15,000 ਦੇ ਪੂਰੇ ਦੇ ਦੇਊਂਗਾ ਮੈਂ। ਕਿਸੇ ਵੀ ਭਰਾ ਨੇ ਕੋਈ ਹਲਾਂ ਦੀ ਲੋੜ ਹੋਵੇ ਤੇ ਬਾਈ ਨਾਲ ਥੱਲੇ ਸਕਰੀਨ ਤੇ ਨੰਬਰ ਤੇ ਬਾਈ ਨਾਲ ਕਰ ਲਿਓ ਗੱਲ। ਇੱਕ ਕੱਦੂ ਕਰਨ ਵਾਲੀ ਆਹ ਪਈ ਆ ਬਾਈ, ਇਹਨੂੰ ਚਰਖੜੀ ਵੀ ਕਹਿੰਦੇ ਆ ਤੇ ਕੋਈ ਕਰਕਿੱਲੀ ਕਹਿੰਦਾ। ਇਹ ਵੀ ਜਮਾਂ ਨਵੀਂ ਪਈ ਆ, ਆਹ ਦੇਖੋ ਵਧੀਆ ਹਾਲਤ 'ਚ ਪਈ ਆ, ਆਹ ਦੇਖੋ ਜੀ। ਤੇ ਇਹ ਬਾਈ ਕਹਿੰਦਾ ਵੀ 7500 ਦੀ ਮੈਂ ਦੇ ਦੂੰਗਾ। ਜੇ ਕਿਸੇ ਭਰਾ ਨੂੰ ਇਹ ਵੀ ਚਾਹੀਦੀ ਆ ਕੱਦੂ ਕਰਨ ਵਾਲੀ, ਇਹ ਵੀ ਲਿਜਾ ਸਕਦਾ। ਦੋ ਚੀਜ਼ਾਂ ਹੋ ਗਈਆਂ ਬਾਈ ਦੀਆਂ। ਤੇ ਇੱਕ ਬਾਈ ਦੀ ਪਿੱਛੇ 11 9 ਹਲ ਪਏ ਆ, ਉਹ ਵੀ ਦਿਖਾਉਣੇ ਆਪਾਂ। ਤੇ ਆਹ ਦੋਨੇ ਚੀਜ਼ਾਂ ਬਾਈ ਤੁਸੀਂ ਦੇਖ ਲਓ, ਕਿਸੇ ਵੀ ਭਰਾ ਨੂੰ ਚੀਜ਼ ਦੀ ਲੋੜ ਹੋਵੇ ਤੇ ਬਾਈ ਦਾ ਥੱਲੇ ਚੱਲਦਾ ਸਕਰੀਨ ਤੇ ਨੰਬਰ, ਤੇ ਬਾਈ ਨਾਲ ਕਰ ਲਿਓ ਗੱਲ। ਇੱਕ ਬਈ ਆਹ ਹਲ ਆ, ਹਲਾਂ ਦਾ ਸੈੱਟ ਆ ਨੌਵਾਂ ਦਾ, ਇਹ ਜੈਤੋ ਮੰਡੀ ਡੋਡਾਂ ਵਾਲਿਆਂ ਦੇ ਬਣੇ ਵੇ ਆ ਹਲ। ਤੇ ਬਾਈ ਕਹਿੰਦਾ ਵੀ ਪੰਜੀ ਦਾ ਨੁਕਸ ਨਹੀਂ ਹਲਾਂ ਦੇ ਵਿੱਚ, ਬਸ 11 ਬੰਦਾ ਨਵੇਂ ਬਣਾ ਕੇ ਲੈ ਗਿਆ ਤੇ 9 ਲਾਹ ਗਿਆ, ਤੇ ਪੰਜੀ ਦਾ ਨੁਕਸ ਨਹੀਂ। ਕਿਸੇ ਵੀ ਭਰਾ ਨੇ ਜੇ ਹਲਾਂ ਦੀ ਲੋੜ ਹੋਵੇ ਬਾਈ, ਤੇ ਬਾਈ ਕਹਿੰਦਾ 9500 ਦੇ ਹਲ ਦੇ ਦੂੰਗਾ ਮੈਂ। ਆਹ ਵਾਹ ਕੇ ਚੈੱਕ ਕਰਕੇ ਕੋਈ ਹਲ ਲੈ ਜਾ ਸਕਦਾ ਮੇਰੇ। ਆਹ ਡੋਡਾਂ ਵਾਲਿਆਂ ਦੇ ਬਣੇ ਵੇ ਆ ਜੈਤੋ ਮੰਡੀ ਦੇ, ਨੌ ਹਲਾਂ ਦਾ ਸੈੱਟ ਆ ਬਾਈ, 9500 ਦੇ ਬਾਈ ਦੇਊਗਾ। ਤੇ ਥੱਲੇ ਬਾਈ ਬਲਜੀਤ ਦਾ ਨੰਬਰ ਆ ਸਕਰੀਨ ਤੇ, ਤੇ ਬਾਈ ਨੂੰ ਕਰ ਲਿਓ ਬਾਈ ਫੋਨ। ਇੱਕ ਬਾਈ ਆਹ ਬਾਈ ਬਲਜੀਤ ਕੋਲੇ ਆਲਟੋ ਗੱਡੀ ਆ, ਆਹ ਚੀਜ਼ ਆ, ਨੰਬਰ ਪਲੇਟਾਂ ਨਹੀਂ ਲੱਗੀਆਂ ਨਵੀਆਂ, ਆਹ ਹੀ ਆ ਦਿੱਲੀ ਨੰਬਰ ਆ ਤੇ 2006 ਮਾਡਲ ਆ ਗੱਡੀ। ਆਹ ਚੀਜ਼ ਆ, ਸਾਰੀ ਆਪਾਂ ਗੱਡੀ ਦਿਖਾ ਦਾਂਗੇ। ਅੱਧੇ ਕੁ ਟਾਇਰ ਆ ਬਾਈ ਗੱਡੀ ਦੇ ਚਾਰੇ, ਤੇ ਗੱਡੀ ਊਂ ਸਾਫ਼ ਆ। ਤੇ ਬਾਈ ਕਹਿੰਦਾ ਵੀ ਚੱਲਦੀ ਚੁਲਦੀ ਬਹੁਤ ਵਧੀਆ। ਕਿਸੇ ਵੀ ਭਰਾ ਨੂੰ ਬਾਈ ਗੱਡੀ ਦੀ ਲੋੜ ਹੋਵੇ ਆਲਟੋ ਦੀ, ਤੇ ਬਾਈ ਦਾ ਥੱਲੇ ਸਕਰੀਨ ਤੇ ਨੰਬਰ ਆ। ਤੇ ਬਾਈ ਕਹਿੰਦਾ ਮੈਂ ਹਿਸਾਬ ਜਿਹੇ ਪੈਸਿਆਂ 'ਚ ਦੇ ਦੂੰਗਾ, 60,000 ਦੀ ਮੈਂ ਗੱਡੀ ਦੇ ਦੂੰਗਾ। ਆਹ ਚੀਜ਼ ਆ ਬਾਈ, ਵਿੱਚੋਂ ਵੀ ਠੀਕ ਪਈ ਆ, ਕੰਡੀਸ਼ਨ ਗੱਡੀ ਦੀ ਪੂਰੀ ਵਧੀਆ। ਕਿਸੇ ਵੀ ਭਰਾ ਨੂੰ ਬਈ ਆਲਟੋ ਗੱਡੀ ਲੈਣੀ ਹੋਵੇ ਘਰੇ ਰੱਖਣ ਨੂੰ, ਮੰਨ ਕੇ ਚੱਲ ਕਈ ਵਾਰੀ ਖੇਤਾਂ ਖੂਤਾਂ ਦੇ ਕੰਮਾਂ ਵਾਸਤੇ ਰੱਖੀ ਤੇ ਤੇ ਆਲਟੋ ਗੱਡੀ ਬਾਈ ਬਹੁਤ ਵਧੀਆ, ਕਿਉਂਕਿ ਕਾਗਜ਼ ਪੱਤਰ ਹੈ ਨਹੀਂ ਇਹਦੇ ਪੂਰੇ, ਕਾਪੀ ਹੈਗੀ ਹੈ ਬਾਈ ਕੋਲੇ, ਐਫੀਡੇਵਿਟ ਹੈਗਾ। ਤੇ ਬਾਈ ਕਹਿੰਦਾ ਨੰਬਰ ਮੈਂ ਨਹੀਂ ਲਵਾਇਆ ਇਹਦਾ। ਤੇ ਆਹ ਚੀਜ਼ ਆਲਟੋ ਬਾਈ, ਸਾਰੇ ਆਪਾਂ ਆਲਟੋ ਪਹਿਲੇ ਪਾਸੇ ਦਿਖਾ ਦਿੰਦੇ ਆ। ਤੇ ਆ ਕਿਸੇ ਵੀ ਭਰਾ ਨੇ ਬਾਈ ਆ ਵੀਡੀਓ ਬਣਾਉਣੀ ਹੋਵੇ ਤੇ ਆਪਣਾ ਉੱਪਰ ਚੱਲਦਾ ਫੋਨ ਤੇ ਆਪਾਂ ਨੂੰ ਫੋਨ ਲਾ ਦੇ, ਆਪਾਂ ਫ੍ਰੀ ਵੀਡੀਓ ਬਣਾਉਣੇ ਆ ਤੇ ਫ੍ਰੀ ਆਪਦੇ ਚੈਨਲ ਤੇ ਪਾਉਣੇ ਆ। ਤੇ ਜੇ ਕੋਈ ਭਰਾ ਦੂਰ ਦਾ ਬਾਈ ਤੇ ਆਪਾਂ ਨੂੰ ਵੀਡੀਓ ਬਣਾ ਕੇ ਭੇਜ ਦੇ ਤੇ ਤਾਂ ਵੀ ਆਪਾਂ ਆਪਦੇ ਚੈਨਲ ਤੇ ਚਲਾ ਦਿੰਨੇ ਆ। ਆਹ ਵੀ ਗੱਡੀ ਆਲਟੋ ਆ, ਸਾਈਡ ਇਧਰੋਂ ਵੀ ਪੂਰੀ ਸਾਫ਼ ਆ ਗੱਡੀ ਦੀ। ਆਹ ਚੀਜ਼ ਆਲਟੋ ਗੱਡੀ 72 ਜੇ ਪੈਸਿਆਂ ਦੀ ਆ, ਬਾਈ ਕਹਿੰਦਾ 60,000 ਦੀ ਮੈਂ ਆਲਟੋ ਦੇ ਦੂੰਗਾ। ਕਿਸੇ ਵੀ ਭਰਾ ਨੂੰ ਆਲਟੋ ਗੱਡੀ ਲੈਣੀ ਹੋਵੇ ਘਰੇ ਰੱਖਣ ਵਾਸਤੇ। ਤੇ ਕਾਗਜ਼ ਪੱਤਰ ਬਾਈ, ਬਾਈ ਕਹਿੰਦਾ ਕਾਪੀ ਹੈਗੀ, ਐਫੀਡੇਵਿਟ ਆ ਮੇਰੇ ਕੋਲੇ ਤੇ ਨੰਬਰ ਮੈਂ ਨਹੀਂ ਲਵਾਇਆ, ਦਿੱਲੀ ਨੰਬਰ ਆ। ਆਹ ਚੀਜ਼ ਆ ਬਾਈ ਆਲਟੋ ਬਾਈ ਦੀ ਗੱਡੀ। ਤੇ ਕਿਸੇ ਵੀ ਭਰਾ ਨੂੰ ਬਾਈ ਆਲਟੋ ਗੱਡੀ ਲੈਣੀ ਹੋਵੇ ਤੇ ਬਾਈ ਦਾ ਥੱਲੇ ਸਕਰੀਨ ਤੇ ਨੰਬਰ ਆ ਤੇ ਬਾਈ ਨੂੰ ਲਾ ਲਿਓ ਫੋਨ। ਤੇ ਇਦੋਂ ਪਿੱਛੇ ਇੱਕ ਟਰੈਕਟਰ ਆ ਬਾਈ ਪ੍ਰੀਤ ਟਰੈਕਟਰ, ਉਹ ਵੀ ਦੇਖ ਲਿਓ ਸਾਰੇ ਭਰਾ। ਬਾਈ ਜੀ ਇੱਕ ਆਹ ਟਰੈਕਟਰ ਆ, ਪ੍ਰੀਤ ਟਰੈਕਟਰ ਆ ਤੇ ਬਾਈ ਦਾ ਨਾਂ ਇਕਬਾਲ, ਕੋਠੇ ਲਾਲ ਸਿੰਘ ਵਾਲੇ ਅਬਲੂ ਦੇ ਤੇ ਜ਼ਿਲ੍ਹਾ ਬਠਿੰਡਾ। ਤੇ ਬਾਈ ਨੇ ਆਹ ਟਰੈਕਟਰ ਵੇਚਣਾ ਪ੍ਰੀਤ। ਇੰਨੇ ਕੁ ਟਾਇਰ ਮੂਹਰਲੇ ਆ, ਹੈਗੇ 70 80 ਪੈਸੇ ਮੂਹਰਲੇ ਟਾਇਰ ਆ ਤੇ ਪਿਛਲੇ ਵੀ ਆਪਾਂ ਦਿਖਾ ਦਿੰਨੇ ਆ। ਆਹ ਚੀਜ਼ ਆ ਬਈ 60 49 ਪ੍ਰੀਤ ਟਰੈਕਟਰ ਆ, ਰਿਵਰਸ ਪੀਟੀਓ ਆ, ਚੇਂਜਰ ਵੀ ਹੈਗਾ। ਹਾਂ, ਚੇਂਜਰ ਵਾਲਾ ਬਾਈ ਕਹਿੰਦੇ ਚੇਂਜਰ ਵੀ ਹੈਗਾ, ਚੇਂਜਰ ਵਾਲਾ। ਆਹ ਚੀਜ਼ ਆ ਤੇ ਪਿਛਲੇ ਟਾਇਰ ਹੈਗੇ 60 65 ਪੈਸੇ ਟਾਇਰ ਬਾਈ, ਤੁਸੀਂ ਵੀ ਦੇਖ ਲਓ ਸਾਰੇ ਭਰਾ, ਮੈਨੂੰ ਤਾਂ ਇੰਨੇ ਕੁ ਲੱਗਦੇ ਆ। ਤੇ ਆਹ ਚੀਜ਼ ਆ, ਆਹ ਹੁੱਡ ਵਾਲੀ ਛਤਰੀ ਆ ਬਾਈ ਤੇ ਲੱਗੀ ਤੇ 15 ਮਾਡਲ ਆ ਬਾਈ ਕਹਿੰਦੇ ਟਰੈਕਟਰ ਪ੍ਰੀਤ। ਆਹ ਚੀਜ਼ ਆ ਤੇ ਪਹਿਲੇ ਪਾਸੇ ਆਪਾਂ ਸਾਰਾ ਦਿਖਾ ਦਿੰਨੇ ਆ। ਜੇ ਕਿਸੇ ਵੀ ਭਾਈ ਬਾਈ ਨੂੰ ਟਰੈਕਟਰ ਕਿਸੇ ਬਾਈ ਦਾ ਆ ਗਿਆ ਹੋਇਆ ਫਿੱਟ ਤੇ ਬਾਈ ਦਾ ਥੱਲੇ ਜਾਂ ਸਕਰੀਨ ਤੇ ਨੰਬਰ ਆ ਤੇ ਬਾਈ ਨੂੰ ਲਾ ਲਿਓ ਫੋਨ। ਬਾਈ ਕਹਿੰਦਾ 15 ਮਾਡਲ ਆ ਪ੍ਰੀਤ ਤੇ 3.5 ਲੱਖ ਦਾ ਮੈਂ ਟਰੈਕਟਰ ਦੇ ਦੂੰਗਾ। ਡਬਲ ਡਿਸਟ੍ਰੀਬਿਊਟਰ ਲੱਗਿਆ। ਆਹ ਚੀਜ਼ ਆ ਬਾਈ ਤੇ ਜ਼ਿਮੀਂਦਾਰਾ ਟਰੈਕਟਰ ਆ, ਘਰੂ ਟਰੈਕਟਰ ਆ, ਪੂਰਾ ਲਿਬੜਿਆ ਤਿਬੜਿਆ ਖੜਾ, ਕਿਸੇ ਵਪਾਰੀ ਦਾ ਟਰੈਕਟਰ ਨਹੀਂ। ਆਹ ਚੀਜ਼ ਆ ਤੇ ਕਿਸੇ ਵੀ ਬਾਈ ਨੂੰ ਬਾਈ ਦਾ ਟਰੈਕਟਰ ਆ ਗਿਆ ਹੋਇਆ ਫਿੱਟ ਤੇ ਬਾਈ ਦਾ ਥੱਲੇ ਸਕਰੀਨ ਤੇ ਨੰਬਰ ਆ ਤੇ ਲਾ ਲਿਓ ਬਾਈ ਜੀ ਫੋਨ ਬਾਈ ਨੂੰ।